ਵਿਆਹ ਦੇ ਸਾਰੇ ਪ੍ਰਬੰਧ ਵੀ ਕੀਤੇ, ਰਿਸ਼ਤੇਦਾਰ ਵੀ ਆ ਗਏ, ਘੋੜੀ ਵੀ ਬੁਲਾ ਲਈ, ਪਰ ਬਰਾਤ ਚੜਨ ਤੋਂ ਪਹਿਲਾਂ ਵਾਪਰ ਗਿਆ ਭਾਣਾ। ਦੋਸਤੋ, ਅਕਸਰ ਹੀ ਕਿਹਾ ਜਾਂਦਾ ਹੈ ਕਿ ਕਿਸਮਤ ਦਾ ਇਹ ਨਹੀਂ ਪਤਾ ਕਿ ਕਦੋਂ ਕੀ ਹੋ ਜਾਵੇ। ਕੁਝ ਇਸੇ ਤਰ੍ਹਾਂ ਦਾ ਇਸ ਵਿਆਹ ਵਿੱਚ ਹੋਇਆ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਰਾਤ ਦਿਖਾਈ ਦੇ ਰਹੀ ਏ। ਮੁੰਡੇ ਦੇ ਘੋੜੀ ਚੜਨ ਲਈ ਘੋੜੀ ਲਿਆਈ ਜਾਂਦੀ ਏ ਤਾਂ ਮੁੰਡਾ ਬੈਠਣ ਤੋਂ ਪਹਿਲਾਂ ਹੀ ਘੋੜੀ ਖੜੀ ਖੜੀ ਹੇਠਾਂ ਡਿੱਗ ਜਾਂਦੀ ਏ ਅਤੇ ਹੇਠਾਂ ਡਿੱਗਦੀ ਸਾਰ ਹੀ ਘੋੜੀ ਮਰ ਜਾਂਦੀ ਏ। ਉਸ ਦਾ ਮਾਲਕ ਵਿਚਾਰਾ ਦੇਖਦਾ ਰਹਿੰਦਾ ਏ, ਉਸ ਨੂੰ ਕੁਝ ਸਮਝ ਹੀ ਨਹੀਂ ਆਉਂਦਾ, ਵਿਚਾਰਾ ਉਸ ਕੋਲ ਬੈਠ ਕੇ ਰੋਣ ਲੱਗ ਜਾਂਦਾ ਏ। ਸਾਰੇ ਬਰਾਤੀ ਵੀ ਇਹ ਦੇਖ ਕੇ ਹੈਰਾਨ ਹੋ ਜਾਂਦੇ ਨੇ ਕਿ ਆਖਰ ਐਨੀ ਛੇਤੀ ਕੀ ਹੋਇਆ। ਪਰ ਕੁਝ ਲੋਕ ਇਸ ਵੀਡੀਓ ਨੂੰ ਦੇਖ ਕੇ ਕਹਿ ਰਹੇ ਨੇ ਕਿ ਕੋਈ ਚੱਜ ਦੀ ਘੋੜੀ ਲਿਆਉਣੀ ਸੀ, ਇਹ ਮਨਹੂਸ ਘੋੜੀ ਕਿਉਂ ਲਿਆਂਦੀ, ਸਾਰਾ ਹੀ ਵਿਆਹ ਖਰਾਬ ਕਰਾ ਲਿਆ। ਪਰ ਸ਼ਾਇਦ ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਕਿ ਘੋੜੀ ਮਨਹੂਸ ਨਹੀਂ, ਸਗੋਂ ਜਦੋਂ ਆ ਲੱਗਦੀ ਏ ਤਾਂ ਉਹ ਸਮਾਂ ਜਾਂ ਥਾਂ ਨਹੀਂ ਦੇਖਦੀ। ਸੋ ਇਸੇ ਲਈ ਤਾਂ ਕਿਹਾ ਜਾਂਦਾ ਹੈ ਕਿ ਰੱਬ ਦੇ ਰੰਗਾਂ ਦਾ ਕੁਝ ਨਹੀਂ ਪਤਾ ਕਿ ਕਦੋਂ ਕੀ ਕਰ ਦੇਵੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।